ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਕਿਤੋਂ ਵੀ ਸੱਜਣੋਂ ਖਰੀਦਦਾਰੀ ਕਰਦੇ ਕਿਸੇ ਵੀ ਚੈਨਲ ਉੱਪਰ ਤੋਂ, ਠੀਕ ਆ। ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ, ਬਾਈ ਹਰਚੰਦ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਦੋ ਵਹਿੜਾਂ ਲੈ ਕੇ ਆਇਆ ਹੈ, ਵਧੇਰੇ ਜਾਣਕਾਰੀ ਸਾਰੀ ਲੈ ਕੇ ਦਿੰਨੇ, ਐਂਡ ਤੱਕ ਜਰੂਰ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ ਤੇ ਕਰਦੇ ਹਾਂ ਡਿਟੇਲ ਸਾਂਝੀ। ਬਾਈ ਹਰਚੰਦ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਠੀਕ ਜੀ, ਲਾਈਵ ਬੈਠੇ ਰੌਣਕ?
ਵਧੀਆ ਜੀ ਵਧੀਆ। ਹੋਰ ਵਧੀਆ ਜੀ ਵਧੀਆ, ਠੀਕ ਠਾਕ ਮਹਾਰਾਜ।
ਠੀਕ ਹੈ, ਐਡਰੈਸ ਕਰੀਏ ਨੋਟ।
ਹਾਂਜੀ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
Mobile number?
9780650271।
ਠੀਕ ਹੈ ਜੀ।
ਹਾਂਜੀ, ਗੱਭਣ ਆ ਜੀ, ਜਰਸੀ।
ਤੇ ਗੱਭਣ ਆ ਗਈ ਹਨਾ? ਵਾਹ ਜੀ ਵਾਹ, ਕਿੰਨਾ ਕੁ ਦੁੱਧ ਚਵਾਇਆ ਬਾਈ ਹਰਚੰਦ? ਸਹੀ 17 ਤੇ 18 ਪਲੱਸ ਭਰਿਆ ਹਨਾ।
ਦੁੱਧ 17 18 ਕਿਲੋ ਦੇਈ ਜਾਊਗੀ। ਹਾਂਜੀ, ਸੂਆ ਦੂਜਾ ਜੀ।
ਐਤਕੀ ਸੂਆ ਕਿੰਨਵਾਂ ਆ ਗਿਆ? ਦੂਸਰਾ ਸੂਆ ਆ ਗਈ, ਜਰਸੀ ਕ੍ਰੋਸ ਆ ਗਈ ਹਨਾ।
ਹਾਂਜੀ, ਜਰਸੀ ਵੇਖ ਵੀਰ ਭਰਾ ਇੱਕ ਵਾਰੀ ਨਾ ਵੀਡੀਓ ਮਤਲਬ ਚੱਲ ਕੇ ਵੇਖ ਕੇ ਫਿਰ ਫੋਨ ਲਾਇਆ ਕਰਨ।
ਠੀਕ ਹੈ, ਹਾਂ ਹਾਂ
ਕਈ ਅੱਧੀ ਕੁ ਵੇਖਦੇ ਆ, ਮੁੜ ਕੇ ਆਖ ਦਿੰਦੇ ਫੇਰ ਨਹੀਂ ਕਰਦੇ ਆ, ਵੇਹਨੇ ਆ ਕਿ ਨਹੀਂ, ਐਵੇਂ ਟਾਈਮ ਪਾਸ ਨਾ ਕਰਿਆ ਕਰਨ।
ਠੀਕ ਹੈ। ਲਓ ਜੀ, ਥਾਨ ਤੇ ਢਿੱਲ ਬੜੀ ਪਈ ਹਨਾ।
ਢਿੱਲ ਤੇ ਬੜੀ ਤੇਰੇ 10 ਦਿਨ ਲਊਗੀ, 10 ਦਿਨ ਲਊਗੀ ਜਰਸੀ।
ਸਮਾਂ ਨੋਟ ਕਰੀਏ ਕਿੰਨਾ ਕੁ ਰਹਿ ਗਿਆ? 10 ਦਿਨ ਹਨਾ, ਇਹ ਪੂਰੇ ਪਟਾਕੇ ਪਾ ਜਾਊਗੀ।
ਹਾਂਜੀ, ਜਿੱਦਾਂ ਅਜੇ ਬਿਲਕੁਲ ਹੀ ਗੂੜਾ ਸ਼ਹਿਦ ਆਉਣ ਡਿਆ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਬਾਕੀ ਵੇਖ ਲੈਣ ਜੋ ਕੁਝ ਆ ਵੀ ਵੀਰ, ਆਪਣੇ ਘਰ ਦੀ ਗਰੰਟੀ ਆ ਕਿ ਨਹੀਂ, ਟਿੱਪ ਕੇ ਤਸੱਲੀ ਕਰ ਲੈਣ, ਗੱਲ ਨਿਬੜੀ।
ਠੀਕ ਹੈ, ਤਿੱਪ ਕੇ ਤਸੱਲੀ ਕਰਨਾ ਨਾ, ਗੱਲ ਨੀ ਬੜੀ ਗਾੜੀ ਦੁੱਧ ਦੇ ਪਾਏ ਦਾ।
ਕਈ ਵੀਰ ਫੋਨ ਲਾਈ ਜਾਣਗੇ ਏਦਾਂ ਉਦਾਂ ਵਾ, ਵੇਖ ਕੇ ਪਹਿਲਾਂ ਵੇਖ ਲਿਆ ਕਰ ਰੀਝ ਨਾਲ, ਵੇਖ ਕੇ ਫੇਰ ਤੋਰਾ ਚੈੱਕ ਕਰਾ ਦਿੰਦੇ ਦਾ।
ਠੀਕ, ਤੋਰਾ ਕਰਾ ਦਈਏ ਮਾੜਾ ਜਿਹਾ ਚੈੱਕ। ਠੀਕ ਹੈ ਜੀ। ਲਓ ਜੀ।
ਇਹਨੂੰ ਨਾ ਨੱਥ ਪਈ ਸੀ, ਨੱਥ ਕੱਢੀ ਕਰਕੇ ਝੱਬੂ ਨੇ ਔਲ ਕਰਦੀ ਆ, ਔਲ ਕਰਦੀ ਆ, ਆਵੇ ਨੱਥ ਕੱਢੀ ਸੀ।
ਔਲ ਕਰਦੇ ਕਈ ਡੰਗਰ ਰੱਸੇ ਤੋਂ। ਹਾਂ ਕੋਈ ਨਹੀਂ, ਲਾਇਓ ਕਰਮ ਵਾਲੀ ਨੂੰ। ਲਓ ਜੀ, ਬਾਕੀ ਸੋਹਣੀ ਆ ਵੈੜ ਹਨਾ।
ਵੇਖੋ ਜੀ, ਇਹਦਾ ਕਿੱਥੇ ਕਰੀ ਗਏ, ਇਹ ਘੋੜੀ ਆ,
ਤੁਰਦੀ ਬੜੀ ਘੋੜਿਆ ਖਾਣਾ, ਭੱਜਦੀ ਪੂਰੀ ਤੇ ਨੈਣ ਪ੍ਰੈਣ ਚੱਲਦੇ ਆ ਨਾ।
ਤੁਰਦੀ ਬੜੀ ਆ। ਹਾਂਜੀ, ਲੈਣ ਪਰ ਉਹਦਾ ਗਰਮ ਗੁਰਮ ਕੋਈ ਨਹੀਂ ਹੈਗੀ, ਠੰਡੀ ਆ ਜਿੱਦਾਂ ਮਰਜ਼ੀ ਆ।
ਨਵੀਂ ਆ।
ਹੁਣ ਅਜੇ ਅਸਾਂ ਆਈ ਹੁਣੇ ਆ ਨਾ, ਕਿਉਂਕਿ ਛੱਡਣਗੇ ਕੱਲ ਨੱਥ ਨੁੱਥ ਕੱਢੀ।
ਠੀਕ ਹੈ ਜੀ। ਆਈ ਕਰਕੇ ਲਾ ਜਦੋਂ ਪਸ਼ੂ ਆਇਆ ਹੋਵੇ ਨਾ ਉਦੋਂ ਫਿਰ ਕਰਦਾ।
ਹਾਂਜੀ, ਕਰਦਾ
ਤੇ ਰੇਟ ਕਰੀਏ ਕਿੰਨੇ ਦੀ ਦੇ ਦਈਏ?
ਮੁੱਲ 63,000 ਰੁਪਈਆ, 60 ਦੀ ਦੇ ਦਾਂਗੇ।
ਅੱਛਾ 60 ਦੀ।
ਹਾਂਜੀ, ਵੈੜ ਚੰਗੀ ਆ।
ਹੋਰ ਦੋ ਦੋ ਹੋਰ ਛੱਡ ਦਿਓ।
ਨਹੀਂ ਫਿਰ ਕੇਸ ਗਰਮ ਜਾਂਦੇ, ਨਹੀਂ ਮਾਲ ਮਿਲਦੇ ਹਨ।
ਅੱਛਾ ਜੀ, 60 ਦੀ।
ਹਾਂ, ਬਾਕੀ ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤਾ।
ਠੀਕ ਹੈ। ਇੱਕ ਆ ਬਿਨਾਂ ਬੱਚੇ ਤੋਂ ਆ ਗਈ ਹਨਾ ਡੱਬੀ।
ਬਿਨਾਂ ਬੱਚੇ ਦਾ ਮੈਂ ਨਾ ਬਿਨਾਂ
ਤੇ ਮੌਕੇ ਦਾ ਦੁੱਧ ਜੇ ਹਿਸਾਬ ਲਾਈਏ ਕਿੰਨਾ?
ਬਿਨਾਂ ਬੱਚੇ ਤੋਂ ਤਾਂ ਨਗੀਨਾ ਹੀ ਆ ਤੇ ਗੱਲ ਕਾਹਦੀ ਆ, ਏਡੀ ਵੈੜ ਘਰ ਘਰ ਨਹੀਂ ਰੱਖੀ।
ਅੱਛਾ ਜੀ, ਤੇ ਮੌਕੇ ਦਾ ਦੁੱਧ ਕਿੰਨਾ ਹੈ?
ਮੌਕੇ ਦਾ ਦੁੱਧ 12 ਲੀਟਰ 11 ਲੀਟਰ ਦੀ ਗਰੰਟੀ ਹੋਊਗੀ।
11 ਕਿਲੋ ਦੀ।
ਹਾਂ, 11 ਲੀਟਰ ਜਿੱਦਾਂ ਮਰਜ਼ੀ ਮਰਜ਼ੀ ਆ ਗਿਆ ਅਗਲਾ, ਮਤਲਬ ਚੋਵੇ ਜਿੱਦਾਂ ਵੀ।
ਠੀਕ ਹੈ, ਤੋਰਾ ਕਰਾਈਏ ਚੈੱਕ।
ਤੋਰਾ ਕਰਾਉਣੇ ਇਹਦਾ ਚੈੱਕ।
ਲਓ ਜੀ, 11 ਕਿਲੋ ਮੌਕੇ ਦਾ ਸੱਜਣੋਂ ਦੁੱਧ, ਗਰੰਟੀ ਫੁੱਲ।
ਆਹ ਕਰਿਆ ਕਰ।
ਵਜਨ ਲੋਡ ਦੇਖ ਸਕਦੇ ਤੁਸੀਂ, ਵੱਡੀ ਆ ਪੂਰੀ। ਠੀਕ ਹੈ ਜੀ, ਛੋਟੀ ਮੋਟੀ ਨਹੀਂ ਆ।
ਵੇਖੋ ਜੀ ਕਿੱਡੀ ਲੰਮੀ ਅਜੇ ਨਾ ਆਈਆਂ ਕਰਕੇ ਨਾ
ਹਾਂ, ਸੂਆ ਕਿੰਨਵਾ? ਤੀਸਰਾ ਲਾਈਏ ਨਾ,
ਤੀਸਰਾ ਸੂਆ ਤੇ ਹੋਊਗੀ, ਦੂਜਾ ਤੇ ਹੋ ਸਕਦਾ, ਦੂਜਾ ਵੀ ਹੋਵੇ, ਤੇ ਹੋਵੇ ਦੂਜਾ ਵੀ ਹੋ ਸਕਦਾ।
ਤੀਸਰਾ ਸੂਆ ਹੋਊਗੀ। ਨੋਕ ਵਾਲਾ ਥਣ ਲੱਗਾ, ਵੱਡੀ ਆ।
ਵਾਹ ਜੀ ਵਾਹ, ਪੂਰੀ ਜਵਾਨ ਤੁਹਾਡੇ ਸਿਰ ਜਿੱਡੀ, ਲੰਬੀ ਵੀ ਪੂਰੀ ਆ।
ਬੜੀ ਜਵਾਨ ਲੰਮੀ ਗੱਡੀ ਆ, 1.25 ਲੱਖ ਰੁਪਈਏ ਦੀ ਆ ਗੱਡੀ ਨਿਕਲੀ ਜਿੱਦਣ ਮਾਲ ਆਈ।
ਲਓ ਮੋੜ ਲਓ। ਲਓ ਜੀ,
ਅਜੇ ਚੋਈਆਂ ਚਾਈਆਂ ਲੇਟ ਆ, ਉਹੋ ਜਿਹੀ ਦੁੱਧ ਦੀ ਗਰੰਟੀ ਦਵਾਂਗੇ, ਜਿਹੜਾ ਮਰਜ਼ੀ ਆ ਜੇ।
ਠੀਕ ਹੈ ਜੀ। ਵਾਹ ਜੀ, ਬਿਨਾਂ ਬੱਚੇ ਤੋਂ 11 ਕਿਲੋ ਦੁੱਧ ਮੌਕੇ ਦਾ। ਤੇ ਰੇਟ ਕਿੰਨਾ ਕਰ ਦਈਏ?
ਰੇਟ ਇਹਦਾ ਮੈਂ ਤਾਂ ਲੱਖ ਮੰਗ ਲਈਏ ਰਾਜਾ,
ਚਾਹੀਦਾ ਤਾਂ ਹੈਗਾ ਪਰ ਮੰਗਣਾ ਨਹੀਂ ਤਾਂ ਸਿਰਫ।
ਮੁੱਲ 35,000 ਰੁਪਈਆ, ਪਰ 32 ਦੀ ਦੇ ਦਾਂਗੇ।
ਠੀਕ ਆ।
ਅੱਜ ਇਹ ਜੀ ਆ ਜੇ ਹੁਣ ਆਪਾਂ ਆਖ ਦਈਏ ਕਿ ਨਹੀਂ ਵੱਡੀ ਵਹਿੜ ਆ, ਵੇਖੋ ਜੇ ਕੋਈ ਟਾਈਮ ਟੇਬਲ ਨਹੀਂ ਲੱਗਾ, 2-4 ਘੰਟੇ ਪਏ ਹੀ ਆ ਜੇ ਚੋਣ ਚ।
ਠੀਕ ਹੈ, ਠੀਕ ਆ।
ਹਾਂਜੀ, ਸਵੇਰੇ ਲੇਟ ਲੜ ਚੋਈਆਂ ਸੀ।
ਤੇ 32 ਦੀ ਲਾਸਟ ਆ ਨਾ?
ਹਾਂਜੀ ਹਾਂਜੀ, ਵੱਡੀ ਵੇਖੋ ਜੀ ਕਿੱਡੀ ਵੱਡੀ ਤੇ ਕਿੱਡੀ ਲੰਮੀ।
ਠੀਕ ਆ ਜੀ।
ਇਹ ਸਾਹਮਣੇ ਦੁੱਧ 15 ਕਿਲੋ ਹੋਣੀ ਦੇਈ ਜਾਊਗੀ।
ਓਕੇ ਜੀ। ਲਓ ਸੱਜਣੋ, ਮੇਲਾ ਲੁੱਟ ਲਿਓ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।